ਭਵਾਨੀਗੜ੍ਹ ਦੇ ਨੇੜਲੇ ਪਿੰਡ ਰਾਮਗੜ੍ਹ ਵਿਖੇ ਅੱਗ ਲੱਗਣ ਨਾਲ ਕਰੀਬ ਪੰਜ ਦਰਜਨ ਭੇਡਾਂ ਤੇ ਸੌ ਏਕੜ ਨਾੜ ਅਤੇ ਸ਼ੈੱਡ ਵਿੱਚ ਪਈ ਤੂੜੀ ਦੀਆਂ ਚਾਰ ਸੌ ਦੇ ਕਰੀਬ ਟਰਾਲੀਆਂ ਮੱਚ ਕੇ ਸੁਆਹ ਹੋ ਗਈਆਂ। ਲੋਕਾਂ ਨੇ ਦੱਸਿਆ ਕਿ ਦੁਪਹਿਰ ਸਮੇਂ ਪਿੰਡ ਕਪਿਆਲ ਦੇ ਖੇਤਾਂ ਵੱਲੋਂ ਖੜ੍ਹੇ ਨਾੜ ਨੂੰ ਅਚਾਨਕ ਅੱਗ ਲੱਗ ਜਾਣ ਤੇ ਜਿਸ ਦੌਰਾਨ ਸੁੱਕੇ ਪਏ ਨਾੜ ਨੂੰ ਇੱਕਦਮ ਅੱਗ ਲੱਗ ਗਈ, ਜਿਸ ਦਾ ਰੌਲਾ ਪੈਣ ਤੇ ਪਿੰਡ ਵਾਸੀਆਂ ਆਪਣੇ ਤੌਰ ਤੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਚੱਲ ਰਹੀ ਹਵਾ ਦੇ ਕਾਰਨ ਤੇਜ਼ ਹੋਈ ਅੱਗ ਨੇ ਬੇਕਾਬੂ ਹੁੰਦਿਆਂ ਖੇਤਾਂ 'ਚ ਖੜ੍ਹੇ ਨਾੜ ਦੇ ਨਾਲ ਫਿਰਨੀ ਦੇ ਫਿਰਨੀ ਤੇ ਬਣੇ ਗਰੀਬ ਪਰਿਵਾਰ ਦੇ ਮਹਿੰਦਰ ਸਿੰਘ ਦੇ ਬਾੜੇ ਨੂੰ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ। ਬਾੜੇ ਵਿੱਚ ਖੜ੍ਹੀਆਂ ਕਰੀਬ ਪੰਜ ਦਰਜਨ ਭੇਡਾਂ ਅਤੇ ਭੇਡਾਂ ਦੇ ਬੱਚੇ ਜਿੰਦਾ ਸੜ ਗਏ।
ਆਹ ਬੱਸ ਬਾਰੇ ਆ ਸਕਦੀ।